ਤੇ ਇਹ ਨੇ ਜੀ ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ। ਉਹਨਾਂ ਦੀ ਕਿਵੇਂ ਆ ਜਿਹੜੀ ਖੋਪੜੀ ਆ ਉਹ ਲਾਹੀ ਗਈ ਸੀਗੀ ਤੇ ਉਹਨਾਂ ਦਾ ਥੱਲੇ ਇਤਿਹਾਸ ਆ ਜਿਹੜਾ ਉਹ ਦੱਸਿਆ ਗਿਆ ਹੈਗਾ। ਇਹ ਨੇ ਜੀ ਸਰਦਾਰ ਮਹਿਤਾਬ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਨਾਨਕਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਆਪਾਂ ਤੁਹਾਨੂੰ ਲਿਆਏ ਸੀ ਗੁਰਦੁਵਾਰਾ ਮੈਂਹਦੇਆਣਾ ਸਾਹਿਬ। ਤੇ ਮੈਂਹਦੇਆਣਾ ਸਾਹਿਬ ਦੇ ਗੁਰਦੁਆਰਾ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਜਗਰਾਉਂ ਦੇ ਵਿੱਚ ਆਉਂਦਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਲੁਧਿਆਣਾ। ਤੇ ਮੈਂਹਦੇਆਣਾ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜੀਆਂ ਇੱਥੇ ਇਤਿਹਾਸ ਹੈ ਜੀ ਉਹਨੂੰ ਤਸਵੀਰਾਂ ਦੇ ਵਿੱਚ ਪਰੋਇਆ ਗਿਆ ਹੈਗਾ। ਤੇ ਸੰਗਤ ਵੀ ਇੱਥੇ ਜਿਹੜੇ ਨਾਨਕਸਰ ਆਉਣ ਵਾਲੇ ਝੋਰੜਾ ਆਉਂਦੇ, ਜਿੰਨੀ ਸੰਗਤ ਨਾਨਕਸਰ ਆਉਂਦੀ ਆ ਉਹ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਕੇ ਜਾਂਦੀ ਹੈ। ਤੇ ਜਿਹੜਾ ਵੀ ਇਤਿਹਾਸ ਹੋਇਆ ਗੁਰਦੁਆਰਾ ਸਾਹਿਬ ਦਾ ਉਹ ਵੀ ਦੱਸਾਂਗੇ ਤੇ ਨਾਲੇ ਕਰਵਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅੱਜ ਆਪਾਂ ਦਰਸ਼ਨ। ਇਹ ਬਣੀ ਹੋਈ ਹੈ ਜੀ ਸਾਰੀ ਦੀ ਸਾਰੀ ਬਾਹਰ ਪਾਰਕਿੰਗ ਤੇ ਸਾਹਮਣੇ ਜਿਹੜਾ ਮੇਨ ਗੁਰਦੁਆਰਾ ਸਾਹਿਬ ਆ ਜਾਂਦਾ ਹੈਗਾ ਤੇ ਇੱਧਰਲੀ ਸਾਈਡ ਸਾਰੀ ਦੀ ਸਾਰੀ ਜਿਹੜੀ ਪਾਰਕਿੰਗ ਆ ਉਹ ਬਣੀ ਹੋਈ ਹੈਗੀ। ਆਹ ਰਾਹ ਜਾਂਦਾ ਜੀ ਜਗਰਾਉਂ ਨੂੰ ਸਿੱਧਾ। ਇੱਧਰਲੀ ਸਾਈਡ ਵੀ ਕੁਝ ਦੁਕਾਨਾਂ ਬਣੀਆਂ ਹੋਈਆਂ ਨੇ, ਮੇਨ ਗੁਰਦੁਆਰਾ ਸਾਹਿਬ ਆ ਜਿਹੜਾ ਸਾਹਮਣੇ ਆ ਜਾਂਦਾ ਹੈਗਾ। ਤੇ ਹੁਣ ਦਿਖਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਆਪਾਂ। ਤੇ ਇਹ ਬਣਿਆ ਹੋਇਆ ਜੀ ਸਾਹਮਣੇ ਗੇਟ ਤੇ ਇਦਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਇੱਥੇ ਬਣੀਆਂ ਹੋਈਆਂ ਨੇ। ਤੇ ਇੱਧਰ ਲਿਖਿਆ ਹੋਇਆ ਜੀ ਸਰਦਾਰ ਬਘੇਲ ਸਿੰਘ ਜੀ। ਤੇ ਆਲੂ ਵਾਲਿਆਂ ਨੂੰ ਦਿੱਲੀ ਦੇ ਤਖਤ ਤੇ ਬਿਠਾਇਆ ਸੀ, ਉਹਨਾਂ ਦਾ ਇਤਿਹਾਸ ਆ ਜਿਹੜਾ ਇੱਥੇ ਦੱਸਿਆ ਗਿਆ ਹੈਗਾ। ਤੇ ਇਹ ਨੇ ਜੀ ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ। ਤੇ ਉਹਨਾਂ ਦਾ ਸਾਰਾ ਜਿਹੜਾ ਥੱਲੇ ਇਤਿਹਾਸ ਹੈਗਾ ਉਹ ਦੱਸਿਆ ਗਿਆ ਹੈਗਾ ਵੀ ਉਹਨਾਂ ਸਿੱਖੀ ਦੇ ਵਿੱਚ ਕੀ ਯੋਗਦਾਨ ਪਾਇਆ ਸੀ। ਤੇ ਉਹਨੂੰ ਬਣਾਉਣ ਵਾਲੇ ਦਾ ਨਾਮ ਵੀ ਇੱਥੇ ਲਿਖਿਆ ਹੋਇਆ ਹੈਗਾ, ਤਾਰਾ ਸਿੰਘ ਆਰਟਿਸਟ ਰਾਏਕੋਟ। ਤੇ ਇਹ ਨੇ ਜੀ ਸਰਦਾਰ ਹਰੀ ਸਿੰਘ ਨਲੂਆ ਜੀ। ਤੇ ਇਹ ਉਹਨਾਂ ਦਾ ਇਤਿਹਾਸ ਥੱਲੇ ਦੱਸਿਆ ਗਿਆ ਹੈਗਾ ਵੀ ਜਿਹੜੇ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ। ਤੇ ਉਧਰਲੀ ਸਾਈਡ ਤੋਂ ਆਪਾਂ ਆਏ ਸੀਗੇ ਤੇ ਉਹ ਰਾਹ ਆਉਂਦਾ ਉਧਰਲੀ ਸਾਈਡ ਤੋਂ ਹੀ। ਆਹ ਲੱਗਿਆ ਹੋਇਆ ਹੈਗਾ ਇੱਥੇ ਨਿਸ਼ਾਨ ਸਾਹਿਬ ਤੇ ਇੱਥੇ ਲਿਖਿਆ ਹੋਇਆ ਜੀ ਸੁਬੇਗ ਸਿੰਘ ਜੀ, ਸ਼ਾਹਬਾਜ਼ ਸਿੰਘ ਜੀ। ਤੇ ਉਹਨਾਂ ਦੇ ਬਾਰੇ ਸਾਰੀ ਦੀ ਸਾਰਾ ਜਿਹੜਾ ਇਹ ਜਾਣਕਾਰੀ ਦਿੱਤੀ ਗਈ ਹੈ।
ਤੇ ਕਿਵੇਂ ਸਿੱਖਾਂ ਨੂੰ ਤਾਰਾ ਸਿੰਘ ਇਹਨਾਂ ਨੂੰ ਜਿਹੜਾ ਤੁਸੀਂ ਕਹਿ ਸਕਦੇ ਹੋ ਇਹਨੂੰ ਚਰਖੜੀਆਂ ਦੇ ਉੱਤੇ ਚੜਾਇਆ ਗਿਆ ਸੀਗਾ। ਤੇ ਇੱਧਰਲੀ ਸਾਈਡ ਬਣੇ ਹੋਏ ਨੇ ਜੀ ਭਾਈ ਤਾਰੂ ਸਿੰਘ ਜੀ, ਤੇ ਉਹਨਾਂ ਦੀ ਕਿਵੇਂ ਆ ਜਿਹੜੀ ਖੋਪੜੀ ਆ ਉਹ ਲਾਈ ਗਈ ਸੀਗੀ, ਤੇ ਉਹਨਾਂ ਦਾ ਥੱਲੇ ਇਤਿਹਾਸ ਆ ਜਿਹੜਾ ਉਹ ਦੱਸਿਆ ਗਿਆ ਹੈਗਾ। ਇਹ ਨੇ ਜੀ ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆ। ਤੇ ਜੇ ਇਤਿਹਾਸ ਪੜ੍ਹਨਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਲਿਓ। ਤੇ ਇੱਧਰਲੀ ਆਏ ਸਰਦਾਰ ਸੁੱਖਾ ਸਿੰਘ ਜੀ ਮਾੜੀ ਕਬੋਕੀ ਕਾ ਵਾਲਾ। ਵੀ ਜਿਹੜੇ ਵੀ ਯਾਰ ਸਿੱਖੀ ਦੇ ਵਿੱਚ ਮਹਾਨ ਯੋਧੇ ਹੋਏ ਨੇ, ਉਹਨਾਂ ਦੇ ਸਾਰਿਆਂ ਦੀਆਂ ਇੱਥੇ ਤਸਵੀਰਾਂ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ ਇਹ ਆ ਗਿਆ ਜੀ ਇਤਿਹਾਸ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਖਸੀਅਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਜ਼ਾਲਮ ਜਲਾਦ। ਤੇ ਇਹ ਉਹਨਾਂ ਬਾਰੇ ਇਤਿਹਾਸ ਵੀ ਦੱਸਿਆ ਗਿਆ ਹੈਗਾ। ਬੰਦਾ ਸਿੰਘ ਬਹਾਦਰ ਨੂੰ ਕਹਿ ਰਿਹਾ ਕਿ ਤੂੰ ਮੇਰੇ ਕੋਲ ਦੂਰ ਫਾਸਲੇ ਤੇ ਬੈਠਾ, ਪਰ ਮੈਂ ਫਿਰ ਵੀ ਤੈਨੂੰ ਮੈਨੂੰ ਤੇਰੇ ਕੋਲੋਂ ਡਰ ਨਹੀਂ ਲੱਗ ਰਿਹਾ। ਤੇ ਮੈਨੂੰ ਇਹ ਦੱਸੋ ਕਿ ਤੁਹਾਡੀ ਕੀ ਹੈਸੀਅਤ ਹੈ ਜੋ ਬੰਦਾ ਸਿੰਘ ਬਹਾਦਰ ਦੱਸ ਰਿਹਾ ਹੈ ਕਿ ਤੁਹਾਨੂੰ ਮੇਰੇ ਕੋਲ ਨਹੀਂ, ਮੇਰੇ ਗੁਰੂ ਕੋਲੋਂ ਭੈ ਆ ਰਿਹਾ ਹੈ। ਤੇ ਫਖਸੀਰ ਬਾਦਸ਼ਾਹ ਕਹਿਣ ਲੱਗਾ ਕਿ ਤੂੰ ਮੇਰੇ ਕੋਲੋਂ ਕੀ ਸੁਗਾਤ ਲੈਣੀ ਹੈ? ਬੰਦਾ ਬਹਾਦਰ ਕਹਿਣ ਲੱਗਾ ਕਿ ਮੇਰੇ ਬੱਚੇ ਦਾ ਦਿਲ ਤਾਂ ਮੈਨੂੰ ਦੇ ਰਿਹਾ ਹੈ, ਇਸ ਤੋਂ ਵੱਧ ਹੋਰ ਕੀ ਸੁਗਾਤ ਦੇਵੇਂਗਾ? ਤੇ ਇਹ ਸੀ ਜੀ ਜਿਹੜਾ ਇਹਦੇ ਥੱਲੇ ਲਿਖਿਆ ਹੋਇਆ ਸੀ, ਇਹ ਸੀ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਦੇ ਹੋਏ। ਤੇ ਉਹ ਦੇਖੋ ਦਿਲ ਕੱਢ ਕੇ ਜਿਹੜਾ ਦਿੱਤਾ ਜਾ ਰਿਹਾ ਬੱਚੇ ਦਾ। ਤੇ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਆ ਪਹਿਲੇ ਪਾਸੇ, ਤੇ ਸਾਹਮਣੇ ਮੇਨ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ, ਤੇ ਜਿਹੜੀਆਂ ਉਧਰਲੀਆਂ ਤਸਵੀਰਾਂ ਉਹ ਦਿਖਾਉਣੇ ਆ। ਇੱਥੇ ਜਦੋਂ ਬੰਦਾ ਸਿੰਘ ਬਹਾਦਰ ਨੇ ਸਰਹੰਦ ਜਿਹੜੀ ਉਹ ਫਤਿਹ ਕੀਤੀ ਸੀਗੀ, ਤੇ ਇਹ ਸਾਹਮਣੇ ਬਣਿਆ ਹੋਇਆ ਗੁਰੂ ਗੋਬਿੰਦ ਸਿੰਘ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ ਅਤੇ ਪੰਜ ਸਿੰਘ ਬਾਬਾ ਵਿਨੋਦ ਸਿੰਘ, ਭਾਈ ਕਾਹਨ ਸਿੰਘ, ਭਾਈ ਬਾਜ ਸਿੰਘ ਅਤੇ ਭਾਈ ਰਾਮ ਸਿੰਘ, ਭਾਈ ਵਿਜੇ ਸਿੰਘ ਨੂੰ ਥਾਪਣਾ ਦੇ ਕੇ ਪੰਜਾਬ ਵੱਲ ਜਦੋਂ ਉਹਨਾਂ ਨੇ ਤੋਰਿਆ ਸੀਗਾ। ਤੇ ਇਸ ਤਾਂ ਇਤਿਹਾਸ ਹੈ ਜੀ। ਇੱਧਰ ਵੀ ਜਿੰਨੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਇਤਿਹਾਸ ਵੀ ਤੁਹਾਨੂੰ ਆਪਾਂ ਦੱਸਾਂਗੇ। ਤੇ ਇੱਧਰਲੀ ਸਾਈਡ ਆ ਜਾਂਦੇ ਜੀ ਮਹਾਰਾਜਾ ਰਣਜੀਤ ਸਿੰਘ ਜੀ, ਤੇ ਉੱਧਰ ਆ ਜਾਂਦੇ ਜੀ ਸ੍ਰੀ ਸ਼ਾਮ ਸਿੰਘ ਜੀ ਅਟਾਰੀ। ਤੇ ਇੱਧਰ ਸ਼ਹੀਦ ਮਤੀ ਸਿੰਘ ਜੀ ਹੈ ਜੀ, ਜਿਨ੍ਹਾਂ ਨੂੰ ਕਿ ਜ਼ਾਲਮਾਂ ਵੱਲੋਂ ਵਿਚਾਲੋਂ ਜਿਹੜਾ ਆਰੇ ਦੇ ਨਾਲ ਵੱਢ ਦਿੱਤਾ ਜਾਂਦਾ ਹੈਗਾ। ਤੇ ਇੱਧਰਲੀ ਸਾਈਡ ਇਤਿਹਾਸ ਦੀਆਂ ਤਸਵੀਰਾਂ ਨੇ ਯਾਰ। ਇਹ ਸੀ ਜੀ ਮਹੰਤ ਕਿਰਪਾਲ ਦਾਸ ਜੰਗ ਜੀ, ਵੀ ਜਿਹੜੇ ਕਿਵੇਂ ਸਿੱਖਾਂ ਦੇ ਜਿਹੜੇ ਸਿਰ ਆ ਉਹ ਵੱਢੇ ਜਾ ਰਹੇ ਨੇ। ਆ ਦੇਖ ਲਓ ਇੱਧਰਲੀ ਸਾਈਡ।
ਤੇ ਇੱਧਰ ਦੱਸੀ ਗਈ ਹੈ ਜੀ ਜਿਹੜੀ ਖਿਦਰਾਣੇ ਦੀ ਲੜਾਈ ਹੋਈ ਸੀਗੀ। ਤੇ ਖਿਦਰਾਣੇ ਦੀ ਲੜਾਈ ਇੱਧਰ ਹੀ ਸਾਈਡ ਆਈ ਜਾਂਦੀ ਹੈ ਜੀ ਮਾਤਾ ਭਾਗੋ ਜੀ, ਕਿਵੇਂ ਜਿਹੜੇ ਸਿੱਖਾਂ ਦੇ ਸਿਰ ਵੱਢੇ ਜਾ ਰਿਹਾ ਲੜਾਈ ਦੇ ਵਿੱਚ ਤੇ ਕਿਵੇਂ ਜਿਹੜੀ ਖਿਦਰਾਣੇ ਦੀ ਲੜਾਈ ਹੋਈ ਸੀ ਤੇ ਮਾਤਾ ਭਾਗੋ ਜੀ ਇਸ ਵਿੱਚ, ਉਹਦਾ ਵੀ ਤੁਹਾਨੂੰ ਆਪਾਂ ਦੱਸਿਆ ਸੀ ਜੀ। ਆਹ ਦੇਖੋ ਜੀ ਝਬਾਲ ਆ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਕਿ ਉਹਦੀ ਆਪਾਂ ਵੀਡੀਓ ਜਿਹੜੀ ਪਾਈ ਹੋਈ ਹੈਗੀ। ਤੇ ਇਹ ਖਿਦਰਾਣੇ ਦੀ ਲੜਾਈ ਦੀ ਇੱਕ ਝਲਕ ਹੈ ਜੀ। ਤੇ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਹਾਥੀ। ਤੇ ਇੱਧਰ ਹੈ ਜੀ ਭਾਈ ਮਹਾ ਸਿੰਘ ਜੀ। ਤੇ ਇੱਧਰ ਆ ਜਾਂਦੇ ਸ਼ਹੀਦ ਊਧਮ ਸਿੰਘ ਜੀ। ਤੇ ਇਹ ਵੀ ਇੱਕ ਅਮਰ ਯੋਧੇ ਹੋਏ ਨੇ। ਤੇ ਇੱਧਰਲੀ ਸਾਈਡ ਜਿਹੜੀ ਆਹ ਚੀਜ਼ ਬਣੀ ਹੋਈ ਹੈ ਜੀ, ਇੱਥੇ ਰੱਖੇ ਭਗਤ ਸਿੰਘ ਨੂੰ ਜਦੋਂ ਕੈਦ ਰੱਖਿਆ ਗਿਆ ਸੀਗਾ। ਤਾਂ ਤੁਹਾਨੂੰ ਅੰਦਰ ਦਿਖਾ ਦਿੰਦੇ ਹਾਂ ਇੱਕ ਵਾਰੀ, ਆਹ ਦੇਖ ਲਓ ਅੰਦਰ ਹੀ। ਤੇ ਲਿਖਿਆ ਹੋਇਆ ਸਿੱਖ ਇਤਿਹਾਸ ਦੀਆਂ ਮੂਰਤੀਆਂ ਨੂੰ ਮੱਥਾ ਟੇਕਣਾ ਮਨ੍ਹਾ ਹੈ। ਤੇ ਇੱਧਰਲੀ ਸਾਈਡ ਆ ਜਾਂਦੇ ਨੇ ਜੀ ਭਾਈ ਜੈ ਸਿੰਘ ਖਲਕਟ ਜੀ, ਜਿਨ੍ਹਾਂ ਨੂੰ ਪੁੱਠਾ ਲਮਕਾ ਕੇ ਜ਼ਾਲਮਾਂ ਵੱਲੋਂ ਜਿਹੜਾ ਉਹਨਾਂ ਦੇ ਸਰੀਰ ਦੇ ਉੱਤੋਂ ਮਾਸ ਆ ਜਿਹੜਾ ਉਹ ਲਾਹਿਆ ਗਿਆ ਸੀ। ਤੇ ਦਰਖਤ ਦੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਯਾਰ। ਤੇ ਇੱਦਾਂ ਯਾਰ ਸਾਰਾ ਇਤਿਹਾਸ ਇੱਥੇ ਦੱਸਿਆ ਗਿਆ ਹੈਗਾ। ਇੱਧਰ ਆ ਗਿਆ ਪੀਰ ਬੁੱਧੂ ਸ਼ਾਹ ਜੀ, ਆਹ ਦੇਖੋ ਜੀ। ਇਹਦੇ ਵਿੱਚ ਆ ਜਾਂਦਾ ਜੀ ਭਾਈ ਦਿਆਲ ਸਿੰਘ ਜੀ, ਜਿਨ੍ਹਾਂ ਨੂੰ ਕਿ ਇੱਕ ਬਰਤਨ ਦੇ ਵਿੱਚ ਵਿੱਚ ਪਾ ਕੇ ਪਾਣੀ ਦੇ ਨਾਲ ਥੱਲੇ ਜਿਹੜਾ ਅੱਗ ਮਚਾ ਕੇ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਨੇ। ਤੇ ਇੱਦਾਂ ਦੀਆਂ ਜਿਹੜੀਆਂ ਇਹ ਸਾਰੀਆਂ ਦੀਆਂ ਸਾਰੀਆਂ ਤਸਵੀਰਾਂ ਜਿਹੜੀਆਂ ਇਹ ਬਣੀਆਂ ਹੋਈਆਂ ਨੇ। ਤੇ ਇਹ ਸੀ ਜੀ ਇੱਧਰ ਤਸਵੀਰਾਂ ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਨੇ ਜਿਹੜੀਆਂ। ਤੇ ਸਾਹਮਣੇ ਬਣਿਆ ਹੋਇਆ ਮੇਨ ਗੁਰਦੁਆਰਾ ਸਾਹਿਬ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਸਾਹਮਣੇ ਬਣਿਆ ਹੋਇਆ ਜੀ ਸ਼ੈੱਡ, ਜਿੱਥੇ ਦੀਵਾਨ ਲੱਗਦੇ ਨੇ। ਤੇ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਜੀ ਲੰਗਰ ਹਾਲ। ਤੇ ਲੈਟਰਿਨ ਬਾਥਰੂਮ ਵੀ ਜਿਹੜੇ ਸਾਰੇ ਦੇ ਸਾਰੇ ਇੱਧਰ ਬਣੇ ਹੋਏ ਨੇ। ਤੇ ਇਹ ਆ ਜਾਂਦਾ ਜੀ ਮੇਨ ਗੁਰਦੁਆਰਾ ਸਾਹਿਬ ਮੈਂਹਦੇਆਣਾ ਦਾ ਜਿਹੜਾ ਦਰਬਾਰ ਸਾਹਿਬ ਹੈ ਜਿਹੜਾ ਉਹ ਬਣਿਆ ਹੋਇਆ ਜੀ। ਤੇ ਹੁਣ ਤੁਹਾਨੂੰ ਦਾ ਆਪਾਂ ਦਰਸ਼ਨ ਕਰਵਾਉਣੇ ਆ ਜੀ ਗੁਰਦੁਆਰਾ ਮੈਂਹਦੇਆਣਾ ਸਾਹਿਬ ਦਰਬਾਰ ਸਾਹਿਬ ਦੇ। ਤੇ ਇੱਧਰਲੀ ਸਾਈਡ ਸਾਹਮਣੇ ਆ ਜਾਂਦਾ ਗਾ ਗੇਟ, ਤੇ ਉਧਰਲੀ ਸਾਈਡ ਲਿਖਿਆ ਹੋਇਆ ਜੀ ਇਤਿਹਾਸ। ਇੱਧਰਲੀ ਸਾਈਡ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਇੱਧਰਲੀ ਸਾਈਡ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਮੂਰਤੀ ਆ ਉਹ ਬਣਾਈ ਗਈ ਹੈਗੀ। ਤੇ ਇੱਧਰਲੀ ਸਾਈਡ ਗੁਰਦੁਵਾਰਾ ਮੈਂਹਦੇਆਣਾ ਸਾਹਿਬ ਪਾਤਸ਼ਾਹੀ ਦਸਵੀਂ, ਤੇ ਇਹਦੇ ਵਿੱਚ ਦੱਸਿਆ ਗਿਆ ਹੈਗਾ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ ਸਾਰਾ ਰੂਟ ਮੈਪ ਹੈ ਜਿਹੜਾ ਇਹਦੇ ਵਿੱਚ ਦਿਖਾਇਆ ਗਿਆ ਹੈਗਾ। ਤੇ ਇੱਧਰਲੇ ਪਾਸੇ ਬਣਿਆ ਹੋਇਆ ਜੀ ਸਰੋਵਰ, ਜਿਹਨੂੰ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਜਗ੍ਹਾ ਦੇ ਵਿੱਚ ਗੁਰੂ ਜੀ ਨੇ ਇਸ਼ਨਾਨ ਕੀਤਾ ਸੀਗਾ। ਤੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਜਾ ਕੇ ਹੁਣ ਕਰਵਾਉਣ ਤੋਂ ਬਾਅਦ ਦਰਸ਼ਨ, ਤੇ ਫਿਰ ਆਪਾਂ ਇੱਥੋਂ ਅੱਗੇ ਚੱਲਾਂਗੇ ਜੀ। ਤੇ ਅੰਦਰਲੀ ਸਾਈਡ ਹੈ ਜਿਹੜੀ ਉਹ ਵੀਡੀਓਗ੍ਰਾਫੀ ਕਰਨਾ ਤੇ ਫੋਟੋ ਖਿੱਚਣਾ ਜਿਹੜਾ ਉਹ ਮਨ੍ਹਾ ਹੈਗਾ। ਇਸੇ ਕਰਕੇ ਜਿਹੜੀ ਸੀ ਆਪਾਂ ਵੀਡੀਓਗ੍ਰਾਫੀ ਤਾਂ ਫੋਟੋ ਆ ਜਿਹੜੀ ਅੰਦਰਲੇ ਪਾਸੇ ਨਹੀਂ ਖਿੱਚੀ ਸੀ। ਤੇ ਬਾਹਰਲੇ ਪਾਸੇ ਤੁਹਾਨੂੰ ਦਰਬਾਰ ਸਾਹਿਬ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਕਿ ਆਪਾਂ ਤੇ ਲੰਗਰ ਛਕਣ ਤੋਂ ਬਾਅਦ ਤੇ ਫਿਰ ਆਪਾਂ ਇੱਥੋਂ ਚੱਲਦੇ ਹਾਂ ਜੀ ਵਾਪਸ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਹੁਣ ਚੱਲਦੇ ਹਾਂ ਜੀ ਇੱਥੋਂ ਆਪਾਂ ਵਾਪਸ। ਤੇ ਇਹ ਬਣਿਆ ਹੋਇਆ ਗੁਰਦੁਆਰਾ ਸਾਹਿਬ ਤੇ ਇੱਥੋਂ ਦਾ ਇਤਿਹਾਸ ਹੈ। ਤੇ ਸਾਹਮਣੇ ਇੱਧਰਲੀ ਸਾਈਡ ਤੁਹਾਨੂੰ ਬਾਹਰ ਦੁਕਾਨਾਂ ਖੜਾ ਦਈਏ, ਇੱਧਰਲੀ ਸਾਈਡ ਵੀ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਅੰਦਰਲੀ ਸਾਈਡ ਵੀ ਜਿਹੜੀ ਉਹ ਦੁਕਾਨਾਂ ਨੇ ਬਣੀਆਂ ਹੋਈਆਂ ਨੇ। ਤੇ ਇਹ ਆ ਜਾਂਦਾ ਜੀ ਮੇਨ ਰੋਡ ਇੱਥੇ, ਤੇ ਇਹ ਸਾਰੇ ਦਾ ਸਾਰਾ ਜਿਹੜਾ ਬਾਜ਼ਾਰ ਆ ਇੱਥੇ ਲੱਗਦਾ ਗਾ। ਇਹ ਸੀ ਜੀ ਗੁਰਦੁਵਾਰਾ ਮੈਂਹਦੇਆਣਾ ਸਾਹਿਬ। ਤੇ ਜੇ ਗੱਲ ਕਰੀਏ ਇੱਥੋਂ ਦੇ ਇਤਿਹਾਸ ਦੀ, ਤੇ ਜੇ ਆਪਾਂ ਸਰਚ ਮਾਰਦੇ ਹਾਂ ਗੂਗਲ ਦੇ ਉੱਤੇ ਤਾਂ ਇਹ ਪਤਾ ਲੱਗਿਆਗਾ ਜਦੋਂ ਚਮਕੌਰ ਦੀ ਲੜਾਈ ਹੋਈ ਸੀਗੀ, ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈ ਹੋਣ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਆ ਕੇ ਆਰਾਮ ਕੀਤਾ ਸੀ, ਜਿਸ ਜਿੱਥੇ ਗੁਰਦੁਆਰਾ ਮੈਂਹਦੇਆਣਾ ਸਾਹਿਬ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਤੇ ਦੂਜਾ ਇਤਿਹਾਸ ਜੇ ਇਹ ਜਿਹੜਾ ਇੱਥੇ ਲਿਖਿਆ ਹੋਇਆ ਜੀ, ਜਦੋਂ ਮੁਗਲਾਂ ਦਾ ਰਾਜ ਸੀਗਾ ਪੰਜਾਬ ਦੇ ਉੱਤੇ, ਤਾਂ ਉਹ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਪਿੰਡ ਕਾਉਂਕੇ ਜਿਹੜੇ ਨੇੜੇ ਨੇੜੇ ਪਿੰਡ ਨੇ, ਸਾਰੇ ਪਿੰਡ ਹੁੰਦੇ ਹੋਏ ਇਸ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਨੇ ਆਰਾਮ ਕੀਤਾ ਸੀ। ਤੇ ਦਾਤਨ ਕੁਰਲਾ ਕਰਨ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੇ ਨਾਲ ਸਿੱਖ ਸੀ ਤੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਇਸ਼ਨਾਨ ਵੀ ਕੀਤਾ ਸੀ। ਤੇ ਇੱਥੇ ਉਹ ਅੱਜ ਸਰੋਵਰ ਆ ਜਿਹੜਾ ਉਹ ਅੱਜ ਵੀ ਮੌਜੂਦ ਹੈ। ਤੇ ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਜਿਸ ਟਾਈਮ ਤੇ ਉਹਨਾਂ ਨੇ ਆਰਾਮ ਕੀਤਾ ਸੀਗਾ ਇਸ ਜਗ੍ਹਾ ਦੇ ਉੱਤੇ, ਤਾਂ ਲਗਭਗ ਦੋ ਤੋਂ ਤਿੰਨ ਤਿੰਨ ਕਿਲੋਮੀਟਰ ਬਾਹਰ ਤੱਕ ਇਸ ਜਗ੍ਹਾ ਦੇ ਉੱਤੇ ਕੋਈ ਵੀ ਨਹੀਂ ਰਹਿੰਦਾ ਸੀ, ਜਿਸ ਦੇ ਉੱਤੇ ਅੱਜ ਜਿਸ ਟਾਈਮ ਇਹ ਗੁਰਦੁਆਰਾ ਸਾਹਿਬ ਜਿਹੜਾ ਮੈਂਹਦੇਆਣਾ ਇਹ ਬਣਿਆ ਹੋਇਆ ਜੀ। ਤੇ ਇਹ ਸੀ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਜੇ ਬਲੌਗ ਵਧੀਆ ਲੱਗਿਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਕੱਲ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।